ਮੋਹਾਲੀ ਦੇ ਫੇਜ਼ ਛੇ ਬੱਸ ਸਟੈਂਡ ਤੇ ਪੁਲਿਸ ਵੱਲੋਂ ਚਲਾਇਆ ਗਿਆ Operation CASO ਦੌਰਾਨ ਬੱਸਾਂ ਅਤੇ ਖੜ੍ਹੇ ਹੋਏ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ D S P city one Prithvi Singh ਨੇ ਦੱਸਿਆ ਕਿ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਵਿਸ਼ੇਸ਼ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਤਾਂ ਜੋ ਮਾੜੇ ਅਨਸਰਾਂ ਤੇ ਕਾਬੂ ਪਾਇਆ ਜਾ ਸਕੇ।
ਸਾਰਾ ਉੱਪਰ ਤੋਂ ਥੱਲੇ ਕੋਈ ਫਾਲਤੂ ਚੀਜ਼ ਪਈ ਹੈ ਕਿਸੇ ਦੇ ਆਂਢ ਗੁਆਂਢ 'ਚ ਵੀ ਪੁੱਛ ਲਓ, ਚੈੱਕ ਕਰੋ।
ਬੈਗ ਖੋਲੀ ਹੈ।
ਟਰੈਕਟਰ ਲੈ ਜਾਂਦੇ ਜਿਹੜਾ ਆਪਣੀ ਉੱਤੇ ਚੜਾ ਦੂਗੀ, ਆ ਕੇ ਖੜੇ ਕਰ ਸਕਦੇ ਆ।
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ, ਉਹਨਾਂ ਦੀ ਡਾਇਰੈਕਸ਼ਨ ਹੇਠ ਅਸੀਂ ਅੱਜ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ ਤੇ ਇੱਥੇ ਅਸੀਂ ਜਿਹੜੇ ਕੋਈ ਪੁਰਾਣੇ ਲਾਵਾਰਿਸ ਮੋਟਰਸਾਈਕਲਸ, ਗੱਡੀਆਂ ਵਗੈਰਾ ਖੜੇ ਨੇ ਖੜੀਆਂ ਨੇ, ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ। ਪਲੱਸ ਜਿਹੜੀ ਬੱਸਸ ਦੇ ਅੰਦਰ ਕੋਈ ਜਿਹੜੇ ਸ਼ੱਕੀ ਬੰਦੇ ਨੇ, ਉਹਨਾਂ ਦੀ ਚੈਕਿੰਗ ਕਰ ਰਹੇ, ਉਹਨਾਂ ਦੇ ਬੈਗਸ ਵਗੈਰਾ, ਤੇ ਇਸ ਤੋਂ ਇਲਾਵਾ ਜਿਹੜੇ ਹੋਰ ਪੈਸੇਂਜਰਸ ਵਗੈਰਾ ਵੀ ਜਾਂ ਫਿਰ ਕੋਈ ਹੋਰ ਬੰਦਾ ਜੋ ਕਿ ਇੱਥੇ ਲੋਇਟਰ ਅਰਾਊਂਡ ਕਰ ਰਿਹਾ ਹੈ ਬੱਸ ਸਟੈਂਡ ਦੇ ਉੱਤੇ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਕੋਈ ਸ਼ੱਕੀ ਆਪਾਂ ਨੂੰ ਕੁਝ ਮਿਲਿਆ ਹੋਇਆ ਸੀ?
ਅ, ਨਹੀਂ, ਹੁਣ ਤੱਕ ਨਹੀਂ ਅ, ਮਿਲਿਆ ਜੀ, ਪਰ ਸਾਡੀ ਜਿਹੜੀ ਸਰਚ ਹੈ ਉਹ ਜਾਰੀ ਹੈ ਜੀ। ਜੇ ਕੁਝ ਮਿਲੂਗਾ ਤਾਂ ਉਹਦੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ, ਉਹ ਕਰਾਂਗੇ ਜੀ।
ਸਰ, ਹੋਰ ਪਾਸੇ ਵੀ ਇਸ ਤਰ੍ਹਾਂ ਰੇਲਵੇ ਸਟੇਸ਼ਨ ਹੈਗੇ ਆ?
ਜੀ, ਅੱਜ ਅਸੀਂ ਸਪੈਸੀਫਿਕਲੀ ਬੱਸ ਸਟੈਂਡ ਕਰ ਰਹੇ ਹਾਂ ਤੇ ਟਾਈਮ ਟੂ ਟਾਈਮ ਅਸੀਂ ਬਾਕੀ ਜਿਹੜੇ ਕਰਾਊਡਡ ਏਰੀਆਜ਼ ਨੇ ਉਸ ਉਹ ਵੀ ਕਰਦੇ ਰਹਿੰਦੇ ਹਾਂ, ਮਾਰਕੀਟਸ ਵਗੈਰਾ ਵੀ ਸਰਚ ਕਰਦੇ ਰਹਿੰਦੇ ਹਾਂ ਤੇ ਇਸੇ ਤਰ੍ਹਾਂ ਜਿਹੜੀ ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡ ਹੈ ਤੇ ਹੋਰ ਵੀ ਜਿਹੜੇ ਕਰਾਊਡਡ ਏਰੀਆਜ਼ ਨੇ, ਉੱਥੇ ਵੀ ਅਸੀਂ ਸਰਚ ਕਰਾਂਗੇ।
ਤੇ ਜਿਵੇਂ ਕਿ ਚੋਰਾਂ ਵੱਲੋਂ ਜ਼ਿਆਦਾਤਰ ਇਹ ਆਮ ਟਾਰਗੇਟ ਜਿਹੜੇ ਕਹਿੰਦੇ ਚੋਰੀ ਵਾਹੀਕਲ ਚੋਰੀ ਕਰਕੇ ਟੂ ਵੀਲਰ ਪਾਰਕਿੰਗ ਖੜੇ ਕਰ ਦਿੱਤੇ ਜਾਂਦੇ ਨੇ, ਤੇ ਬੱਸ ਸਟੈਂਡ ਤੋਂ ਇਲਾਵਾ ਹਸਪੀਟਲ ਵਗੈਰਾ ਦੀ ਜਾਂ ਹੋਰ ਵੀ ਚੈਕਿੰਗ ਹੋਈ ਹੈ?
ਬਿਲਕੁਲ ਜੀ, ਮੈਂ ਤਾਂ ਲੋਕਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਜੇ ਕੋਈ ਸਪੈਸੀਫਿਕ ਏਰੀਆ ਕੋਈ ਕਿਸੇ ਦੇ ਧਿਆਨ ਵਿੱਚ ਹੈਗਾ ਕਿ ਜਿੱਥੇ ਜ਼ਿਆਦਾ ਖੜਦਾ ਖੜਦੀਆਂ ਨੇ ਇਹ ਜਿਹੇ ਮੋਟਰਸਾਈਕਲਸ ਵਗੈਰਾ ਖੜਾਉਂਦੇ ਨੇ, ਤਾਂ ਉਹ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਦੀ ਪ੍ਰੋਪਰ ਤਰੀਕੇ ਨਾਲ ਸਰਚ ਕਰ ਸਕੀਏ ਤੇ ਜਿਹੜੇ ਚੋਰਾਂ ਵਗੈਰਾ ਨੇ ਇਹ ਖੜਾਏ ਨੇ ਉੱਥੇ ਮੋਟਰਸਾਈਕਲਸ, ਉਹਨਾਂ ਤੱਕ ਪਹੁੰਚ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੀਏ।